ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ Social Media ਤੇ ਸਿਰਫ ਇੱਕ ਹੀ ਮੁੱਦਾ ਵਾਇਰਲ ਹੈ, ਕਿ ਮੁੱਦਾ ਗਰਮ ਹੈ। ਰਣਵੀਰ ਅਲਾਹਾਬਾਦੀਆ ਜੋ ਕਿ ਇੰਡੀਆਜ਼ ਗੌਟ ਲੇਟੈਂਟ ਦੇ ਵਿੱਚ ਗਏ ਸੀ, ਉਹ ਸ਼ੋਅ ਜਿਹੜਾ ਜਿੱਥੇ ਕਿ ਬਹੁਤ ਘਟੀਆ ਸ਼ਬਦਾਵਲੀ ਦਾ ਯੂਜ਼ ਕੀਤਾ ਜਾਂਦਾ, ਬਹੁਤ ਘਟੀਆ ਸ਼ਬਦਾਵਲੀ ਵਰਤੀ ਜਾਂਦੀ ਹੈ। ਕਿਸੇ ਨੂੰ ਵੀ, ਨਾ ਉਹ ਕੁੜੀ ਜਾਂ ਮੁੰਡਾ ਕੁਝ ਵੀ ਹੋਵੇ, ਉਹਨਾਂ ਨੂੰ ਗੰਦੇ ਸ਼ਬਦਾਂ ਦੇ ਨਾਲ ਬੁਲਾਇਆ ਜਾਂਦਾ ਹੈ, ਗਾਲਾਂ ਕੱਢੀਆਂ ਜਾਂਦੀਆਂ ਨੇ। ਸੋ ਇਸ ਸ਼ੋਅ ਦੇ ਵਿੱਚ ਜਿਹੜਾ ਭਾਰਤ ਦਾ ਸਭ ਤੋਂ ਵੱਡਾ ਪੋਡਕਾਸਟਰ ਹੈ ਰਣਵੀਰ ਅਲਾਹਾਬਾਦੀਆ, ਪਿਛਲੇ ਦਿਨੀ ਉਹ ਵੀ ਇਸ ਸ਼ੋਅ ਦੇ ਵਿੱਚ ਗਿਆ ਤੇ ਉਹਨਾਂ ਨੇ ਬਹੁਤ ਹੀ ਗੰਦਾ ਸਵਾਲ ਪੁੱਛਿਆ ਜੋ Social Media ਤੇ ਇਸ ਵਕਤ ਵਾਇਰਲ ਹੋ ਰਿਹਾ। ਮਾਂ ਪਿਓ ਨੂੰ ਲੈ ਕੇ ਬਹੁਤ ਹੀ ਇੱਕ ਭੱਦੀ ਸ਼ਬਦਾਵਲੀ ਬੋਲੀ ਗਈ, ਭੱਦੀ ਗੱਲ ਕੀਤੀ ਗਈ। ਇਸ ਵਕਤ Social Media ਤੇ ਰਣਵੀਰ ਅਲਾਹਾਬਾਦੀਆ ਨੂੰ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਕਿਤੇ ਨਾ ਕਿਤੇ ਆਡੀਅੰਸ ਜਿਹੜੀ ਆ, ਜੋ ਦਰਸ਼ਕ ਨੇ ਜਾਂ ਸਾਡੇ ਹੋਰ ਵੀ ਆਪਾਂ ਗੱਲ ਕਰੀਏ ਤਾਂ ਬੀ ਪਰਾਕ ਦੀ ਵੀ ਗੱਲ ਕਰੀਏ, ਉਹ ਵੀ ਸਾਹਮਣੇ ਆ ਕੇ ਉਹਨਾਂ ਨੇ ਵੀ ਇਹੀ ਆਵਾਜ਼ ਚੁੱਕੀ ਕਿ ਮੈਂ ਪੋਡਕਾਸਟ ਕਰਨ ਜਾ ਰਿਹਾ ਸੀ ਰਣਵੀਰ ਅਲਾਹਾਬਾਦੀਆ ਦੇ ਵਿੱਚ, ਪਰ ਜਦੋਂ ਮੈਨੂੰ ਪਤਾ ਲੱਗਾ ਕਿ ਇਸ ਸ਼ੋਅ ਦੇ ਵਿੱਚ ਗਿਆ ਇੰਡੀਆ, ਜਿਸ ਦਾ ਨਾਮ ਹੈ ਇੰਡੀਆਜ਼ ਗੌਟ ਲੇਟੈਂਟ, ਉਸ ਸ਼ੋਅ ਦੇ ਵਿੱਚ ਗਿਆ, ਉੱਥੇ ਜਾ ਕੇ ਬਹੁਤ ਗੰਦੀ ਸ਼ਬਦਾਵਲੀ ਵਰਤੀ ਗਈ ਹੈ, ਤਾਂ ਮੈਂ ਉੱਥੇ ਜਾਣਾ ਕੈਂਸਲ ਕਰ ਦਿੱਤਾ, ਆਪਣਾ ਪੋਡਕਾਸਟ ਕੈਂਸਲ ਕਰ ਦਿੱਤਾ। ਇਸ ਤੋਂ ਬਾਅਦ ਬੀ ਪਰਾਕ ਨੇ ਇਹ ਵੀ ਕਿਹਾ ਕਿ ਸਾਡੇ ਭਾਰਤ ਦਾ ਇਹ ਸੰਸਕਾਰ ਨਹੀਂ, ਅਸੀਂ ਇੱਦਾਂ ਦੀ ਸ਼ਬਦਾਵਲੀ ਨਹੀਂ, ਗੰਦੀ ਸ਼ਬਦਾਵਲੀ ਨਹੀਂ ਵਰਤਦੇ। ਸੋ ਕਿਤੇ ਨਾ ਕਿਤੇ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ। ਕੁਝ ਦਿਨ ਪਹਿਲਾਂ ਸਾਡੀ ਟੀਮ ਵੱਲੋਂ Gurpreet Ghuggi ਦੀ ਇੰਟਰਵਿਊ ਕੀਤੀ ਗਈ, ਉਹਨਾਂ ਵੱਲੋਂ ਵੀ ਕਾਮੇਡੀ ਦਾ ਸਵਾਲ ਪੁੱਛਿਆ ਗਿਆ ਕਿ ਕਾਮੇਡੀ ਅੱਜ ਕੱਲ੍ਹ ਕਿਵੇਂ ਹੋ ਕੇ ਰਹਿ ਗਈ ਹੈ, ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਕਾਮੇਡੀ ਜਿਹੜੀ ਆ ਬਹੁਤ ਬਦਲ ਚੁੱਕੀ ਹੈ। ਪਹਿਲਾਂ ਕਾਮੇਡੀ ਹੋਰ ਹਿਸਾਬ ਦੀ ਹੁੰਦੀ ਸੀ, ਪਰ ਹੁਣ ਕਾਮੇਡੀ ਹੋਰ ਹਿਸਾਬ ਦੀ ਹੋ ਗਈ ਹੈ। ਜੋ ਉਹਨਾਂ ਨੇ ਕਿਹਾ ਕਿ ਜੋ ਅੱਜ ਕੱਲ੍ਹ ਸਟੈਂਡ ਅਪ ਕਾਮੇਡੀ ਚੱਲਦੀ ਹੈ ਉਹ ਕਿਸੇ ਹੋਰ ਤਰੀਕੇ ਦੀ ਹੋ ਗਈ ਹੈ, ਵਲਗਰ ਹੋ ਚੁੱਕੀ ਹੈ। ਸੋ ਇਹ ਸ਼ੋਅ ਵੀ ਜਿਹੜਾ ਵਲਗਰ ਹੈ, ਇੰਡੀਆਜ਼ ਗੌਟ ਲੇਟੈਂਟ ਜਿਹੜਾ ਸ਼ੋਅ, ਇਹ ਵੀ ਵਲਗਰ ਹੈ, ਵਲਗੈਰਿਟੀ ਫੈਲਾਈ ਜਾਂਦੀ ਹੈ। ਨਾ ਉੱਥੇ ਦੇਖਿਆ ਜਾਂਦਾ ਕੋਈ ਅੱਗੇ ਪਰਿਵਾਰ ਬੈਠਾ, ਨਾ ਉੱਥੇ ਦੇਖਿਆ ਜਾਂਦਾ ਕਿ ਅੱਗੇ ਕੁੜੀ ਹੈ ਜਾਂ ਕੁਝ ਵੀ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਰਣਵੀਰ ਅਲਾਹਾਬਾਦੀਆ ਬਾਰੇ ਤੁਹਾਡਾ ਕੀ ਕਹਿਣਾ, ਬੀ ਪਰਾਕ ਬਾਰੇ ਤੁਹਾਡਾ ਕੀ ਕਹਿਣਾ ਹੈ, ਸਮੇਂ ਰੈਣਾ ਬਾਰੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਜੋ Gurpreet Ghuggi ਨੇ ਉਸ ਵੀਡੀਓ ਦੇ ਵਿੱਚ ਕਾਮੇਡੀ ਨੂੰ ਲੈ ਕੇ ਕਿਹਾ, ਉਹ ਵੀ ਤੁਸੀਂ ਜ਼ਰੂਰ ਸੁਣੋ।
ਤੁਹਾਡੀ ਉਹ ਕਾਮੇਡੀ ਸੀਗੀ, ਬੱਚਾ, ਜਵਾਨ, ਬਜ਼ੁਰਗ, ਹਰ ਵਰਗ ਦਾ ਇਨਸਾਨ ਇੰਜੋਏ ਕਰਦਾ ਸੀਗਾ।
ਜੀ।
ਅੱਜ ਦੀ ਕਾਮੇਡੀ ਸ਼ਾਇਦ ਲਿਮਿਟਿਡ ਹੋ ਕੇ ਰਹਿ ਗਈ ਹੈ।
ਮੈਂ ਉਹੀ ਕਹਿ ਰਿਹਾ ਨਾ, ਆਰਗੈਨਿਕ ਨਹੀਂ ਰਹੀ।
ਬਿਲਕੁਲ ਜੀ।
ਅਸੀਂ ਬੜੀ ਪਲੈਨਡ ਕਾਮੇਡੀ ਹੋਣ ਲੱਗ ਪਈ।
ਐਂਡ ਸਰ ਵਲਗਰ ਵੀ ਹੋ ਗਈ।
ਹੂੰ ਹੂੰ
ਵੀ ਵਲਗੈਰਿਟੀ ਸਾਡਾ ਕਲਚਰ ਨਹੀਂ ਹੈ।
ਹੂੰ।
ਹਾਂ, ਅੱਜ ਕੱਲ੍ਹ ਉਹ ਜਿਹੜੇ ਚੱਲ ਪਏ ਨਾ stand up, ਉਹਦੇ 'ਚ
stand up comedy.
ਹੂੰ।
ਵਲਗੈਰਿਟੀ ਬਹੁਤ ਆ ਗਈ ਹੈ
ਬਿਲਕੁਲ।
ਹੂੰ।
ਤੇ ਉਹ ਬਿਲੋ ਦਾ ਬੈਲਟ ਹੀ ਸਾਰਾ ਹਿਊਮਰ ਕਰ ਜਾਂਦੇ ਨੇ। ਉਹ ਇੱਕ ਅਲੱਗ ਇੰਡਸਟਰੀ, ਅਲੱਗ ਦੁਨੀਆ, ਮੈਂ ਕਮੈਂਟ ਨਹੀਂ ਕਰਦਾ, ਚੰਗਾ ਮਾੜਾ ਨਹੀਂ ਕਹਿੰਦਾ, ਬਟ ਮੇਰੇ ਸਮਝ ਆਉਣ ਵਾਲੀ ਚੀਜ਼ ਨਹੀਂ ਹੈਗੀ।